ਤੇਰੀਆਂ, ਕਦੋਂ ਪਾਵੇਂਗਾ
ਗਗਨਾਂ ਦੇ ਵਿੱਚ ਮੇਰੇ।
ਮੁੰਦਰਾਂ
ਬਲੌਰੀ ਬਾਬਾ ਤੇਰੀਆਂ, ਪਾਵੇਂਗਾ ਗਗਨਾਂ ਦੇ ਵਿੱਚ ਮੇਰੇ।
ਕਦੋਂ ਜੈ ਬਾਬਾ
ਗੱਡਾ
ਆਉਣੇ ਸੰਗਤ ਵਿੱਚ ਦੱਸੋ ਕੀ ਸਮੱਸਿਆ ਲੈ ਕੇ ਆਏ ਹੋਗੇ?
ਬਾਬਾ ਜੀ, ਪਿਛਲੇ
ਮੈਂ ਦੱਸਦਾ, ਮੈਂ ਤੇਰਾ ਨਾਂ ਲੈਣਾ, ਕੋਈ ਗੱਲ ਨਹੀਂ। ਹਰਮਨ ਸਿੰਘ ਕੌਣ ਆ?
ਮੈਂ ਆਈ ਬਾਬਾ।
ਆ ਜਾ, ਖੜਾ ਹੋ। ਕੀ ਗਵਾਚਿਆ ਸੀ ਤੇਰਾ? ਪਿਛਲੀ ਵਾਰੀ ਕਾਂਟਾ ਗਵਾਚਿਆ ਸੀ, ਮਿਲ ਗਿਆ ਕਾਂਟਾ ਤੈਨੂੰ?
ਹਾਂ ਬਾਬਾ ਜੀ, ਕੋ ਮਿਲ ਗਿਆ ਜੀ।
ਅੱਛਾ, ਕਿੱਥੇ ਆ? ਦਿਖਾ ਸੰਗਤ ਨੂੰ।
ਆ ਜੀ ਬਾਬਾ ਜੀ।
ਗੱਡਾ ਨਾਥ ਦੀ।
ਜੈ ਬਾਬਾ ਗੱਡਾ ਨਾਥ ਦੀ।
ਬਹਿ ਜਾ, ਬਹਿ ਜਾ ਬੱਚਾ, ਕੀ ਲੈ ਕੇ ਆਇਆ?
ਡੱਬਾ ਲੈ ਕੇ ਆਈ ਬਾਬਾ।
ਡੱਬਾ ਵੀ ਬਰਫੀ ਦਾ ਲੈ ਕੇ ਆਇਆ, ਮੈਨੂੰ ਪਤਾ, ਪਤਾ। ਬਹਿ ਜਾ, ਬਹਿ ਜਾ, ਬਹਿ ਜਾ। ਹੁਣ ਦੂਜਾ ਨਾਮ ਦੱਸੋ ਭਾਈ। ਨਾਥ ਕੌਣ ਆ, ਨਾਥ?
ਮੈਂ ਜੀ ਬਾਬਾ ਭਾਈ।
ਆਇਆ ਸੰਗਤ, ਖੜਾ ਹੋ। ਚੱਲ ਬਾਈ।
ਮੁੰਦਰਾਂ ਬਲੌਰੀ ਬਾਬਾ ਤੇਰੀਆਂ,
ਕਦੋਂ ਪਾਏਗਾ ਗਗਨਾਂ ਦੇ ਵਿੱਚ ਮੇਰੇ।
ਜੈ
ਬਾਬਾ ਗੱਡਾ ਨਾਥ ਦੀ।
ਜੈ। ਓਮ ਹ੍ਰੀਮ ਗ੍ਰੀਮ ਹ੍ਰੀਮ ਚਾਮੁੰਡਾਏ ਵਿਚੇ ਨਮः। ਕੱਟਾ ਗਵਾਚਿਆ ਸੀ ਤੇਰਾ?
ਹਾਂਜੀ ਬਾਬਾ ਜੀ।
ਮਿਲ ਗਿਆ?
ਹਾਂਜੀ।
ਉਹ ਵਾਹ ਬਈ, ਵਾਹ ਬਈ। ਬਹੁਤ ਸੰਗਤਾਂ ਨਿਹਾਲ ਹੋ ਕੇ ਗਈਆਂ ਨੇ। ਜਾ, ਤੇਰੇ ਵੀ ਬੇੜੇ ਪਾਰ ਨੇ। ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਜੈ ਬਾਬਾ ਗੱਡਾ ਨਾਥ ਦੀ।
ਜੈ ਬਾਬਾ ਗੱਡਾ ਨਾਥ ਦੀ।
ਸਾਜ਼ ਬਾਜ਼ ਚੱਲਣ ਦੋ ਸਾਜੀ।
ਜੈ ਬਾਬਾ ਗੱਡਾ ਨਾਥ ਦੀ।
ਜੈ ਬਾਬਾ ਜੀ। ਚੱਲ ਚੰਗਾ ਬਾਬਾ ਜੀ, ਧੰਨਵਾਦ ਮਾਰ। ਚੰਗਾ ਬਾਬਾ ਜੀ, ਸਾਡਾ ਕੱਟਾ ਲੱਭ ਕੇ ਦੇਤਾ।
ਜੈ ਬਾਬਾ ਗੱਡਾ ਨਾਥ ਦੀ।
ਚੱਕ ਭਗਤਾ, ਮੈਂ ਮੋਹ ਮਾਇਆ ਤੋਂ ਦੂਰ ਆ।
ਠੀਕ ਆ ਬਾਬਾ ਜੀ। ਬਾਬਾ ਜੀ, ਬਹੁਤ ਟਾਈਮ ਹੋ ਗਿਆ।
ਹਾਂ ਭਗਤਾ।
ਕੋਈ ਮੁਰਗਾ ਨਹੀਂ ਫਸਿਆ। ਆਏ ਤਾਂ ਆਪਣੀ ਤੀਜੀ ਮੰਜ਼ਿਲ ਵੀ ਅਟਕੀ ਖੜੀ ਆ।
ਉਹ ਪਊ ਭਗਤਾ, ਮੁਰਗਾ ਆਉਂਦਾ ਕੋਈ।
ਬਾਬਾ ਜੀ, ਮੇਰੇ ਵੱਲ ਵੀ ਮਾਰੋ ਧਿਆਨ।
ਚੱਲਿਆ ਹੋਇਆ, ਚੱਲਿਆ ਹੋਇਆ। ਕੋਈ ਗੱਲ ਨਹੀਂ, ਤੀਜੀ ਮੰਜ਼ਿਲ ਵੀ ਪਾਵਾਂਗੇ, ਫੋਰਚੂਨਰ ਵੀ ਮੈਂ ਲੈਣੀ ਆ ਹਲੇ।
ਮੈਨੂੰ ਵੀ
ਤੈਨੂੰ ਆਲਟੋ ਦਵਾ ਦਾਂਗੇ ਭਗਤਾ, ਕਿਉਂ ਨਾਰਾਜ਼ ਹੁੰਦਾ, ਦਵਾਵਾਂਗੇ, ਦਵਾਵਾਂਗੇ। ਹੋਰ ਫਿਰ ਕੋਈ ਮੁਰਗਾ ਆ ਜਾਣ ਦੇ ਕੋਈ ਨਾ।
ਠੀਕ ਆ ਬਾਬਾ ਜੀ।
ਓ ਯਾਰ, ਮੇਰੇ ਘਰੇ ਵਾਧਾ ਨਹੀਂ ਹੁੰਦਾ ਯਾਰ, ਪੈਸਿਆਂ 'ਚ ਬਰਕਤ ਹੀ ਨਹੀਂ ਹੁੰਦੀ ਯਾਰ, ਪਤਾ ਨਹੀਂ ਕਿਉਂ ਯਾਰ, ਤੰਗੀ ਆ ਯਾਰ, ਘਰੇ ਤੰਗੀ ਰਹਿੰਦੀ ਆ ਯਾਰ।
ਅੱਛਾ ਯਾਰ।
ਹੋਰ ਯਾਰ।
ਉਹ ਮੈਂ ਇੱਕ ਬਾਬੇ ਨੂੰ ਜਾਣਦਾ ਯਾਰ।
ਕਿਹੜੇ ਬਾਬੇ ਨੂੰ?
ਬਾਬਾ ਗੱਡਾ ਨਾਥ ਯਾਰ।
ਅੱਛਾ,
ਫਿਰ ਆਪਾਂ ਉਹਦੇ ਕੋਲ ਚੱਲੀਏ।
ਅੱਛਾ, ਉਹ ਕਿੱਥੇ ਆ ਫਿਰ, ਕਿੱਥੇ ਰਹਿੰਦਾ ਉਹ?
ਉਹ ਟਿੱਲੇ ਤੇ ਬਹਿੰਦਾ ਹੁੰਦਾ।
ਅੱਛਾ।
ਹੋਰ?
ਫਿਰ ਤਾਂ ਜਾਣਾ ਪਊ, ਬਾਬੇ ਨੂੰ ਮਿਲਣਾ ਪਊਗਾ, ਜਾ ਦੱਸਣਾ ਪਊ ਦੁੱਖ।
ਹੋਰ? ਡਬਲ ਪੈਸੇ ਕਰ ਦਿੰਦਾ ਕਈ ਵਾਰ ਤਾਂ।
ਅੱਛਾ ਜੀ।
ਉਹ ਬਹੁਤ ਬਾਬਾ ਪਹੁੰਚਿਆ ਹੋਇਆ।
ਫਿਰ ਤਾਂ ਜਾ ਕੇ ਆਈਏ, ਕਿੱਥੇ ਆ ਬਾਬਾ?
ਉਹ ਆਪਣੇ ਟਿੱਲੇ ਤੇ ਬਹਿੰਦਾ ਹੁੰਦਾ।
ਤੂੰ ਵਿਹਲਾ ਹੀ ਆ, ਘਰੇ ਆ ਵਿਹਲਾ ਅੱਜ?
ਆ ਵਿਹਲਾ ਯਾਰ।
ਫਿਰ ਤਾਂ ਬਾਗ ਚੱਲਦੇ ਆਂ, ਦੇਖ ਆਉਣੇ ਅੱਜ ਆਪਾਂ।
ਹਾਂ, ਅੱਜ ਦੇਖੋ ਸ਼ਾਮ ਨੂੰ ਬਾਗ ਚੱਲਦੇ, ਠੀਕ ਆ?
ਸ਼ਾਮ ਨੂੰ ਬਾਗ ਚੱਲਦੇ ਆਂ?
ਹਾਂ।
ਚੱਲ ਫਿਰ ਸ਼ਾਮ ਨੂੰ ਚੱਲਾਂਗੇ ਪੱਕਾ?
ਹਾਂ, ਪੱਕਾ ਯਾਰ।
ਠੀਕ ਆ, ਹੁਣ ਮੈਂ ਘਰੇ ਕੰਮ ਆ ਮੈਨੂੰ, ਚੰਗਾ?
ਕੋਈ ਚੱਕਰ ਨਹੀਂ ਹੈ।
ਮੈਂ ਕੰਮ ਆ, ਥੋੜਾ ਜਿਹਾ ਕੰਮ ਕਰ ਆਵਾਂ ਮੈਂ।
ਠੀਕ ਆ।
ਚੰਗਾ?
ਚੱਲ ਚੰਗਾ ਯਾਰ।
ਚੰਗਾ।
ਠੀਕ ਆ।
ਓ ਕਿਵੇਂ ਆ?
ਓ ਵਧੀਆ ਵਧੀਆ, ਠੀਕ ਆ।
ਚੱਲੀਏ ਬਾਬੇ ਲਵੇ, ਸ਼ਾਮ ਨੂੰ ਕਿਹਾ ਸੀ ਤੂੰ।
ਹਾਂ, ਚੱਲ ਚੱਲ ਬਸ।
ਚੱਲ ਆਇਆ ਫਿਰ, ਦੇਖੇ ਹੋਣੇ ਬਾਬੇ ਨੂੰ।
ਚੱਲੀਏ ਯਾਰ।
ਮਿਲ ਆਉਣਾ ਬਾਬੇ ਨੂੰ।
ਹਾਂ।
ਚੱਲ ਫਿਰ ਚੱਲੀਏ।
ਆਇਆ।
ਬਾਬਾ ਜੀ।
ਹਾਂ।
ਉਹ ਆ ਗਏ ਆਪਣੇ ਠੱਗ।
ਉਹ ਠੱਗ ਨਹੀਂ ਹੁੰਦੇ, ਉਹ ਵੀ ਆਪਣੇ ਭਗਤ ਹੀ ਨੇਗੇ। ਕੋਈ ਗੱਲ ਨਹੀਂ, ਮੁਰਗੇ ਨੇਗੇ, ਮੈਨੂੰ ਪਤਾ ਗਾ। ਆ ਜਾਣ ਦੇ, ਆ ਜਾਣ ਦੇ, ਉਹ ਤਾਂ ਮੋਟੀ ਸਾਮੀ ਆ।
ਬਾਬਾ ਜੀ। ਠੀਕ ਆ ਜੀ।
ਆ ਗਏ ਦੋ ਜਣੇ। ਚੱਲ ਮੁੰਦਰੀ ਬਣਾ।
ਮੁੰਦਰਾਂ ਬਲੌਰੀ ਸਾਧਾ ਤੇਰੀਆਂ।
ਅੱਛਾ ਬਾਬਾ ਜੀ।
ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ? ਮੁੰਦਰਾਂ ਬਲੌਰੀ ਸਾਧਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ? ਜੈ ਬਾਬਾ ਗੱਡਾਨਾਥ ਦੀ।
ਜੈ ਜੈ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ੍ਰੀ ਅਕਾਲ ਭਾਈ।
ਹੋ ਠੀਕ ਹੋ ਜੀ?
ਹੋ ਠੀਕ ਹੋ? ਰਾਤ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ?
ਨਾ ਨਾ ਬਾਬਾ ਜੀ।
ਅੱਛਾ, ਮੈਨੂੰ ਪਤਾ ਹੈਗਾ ਜਿੱਥੋਂ ਤੱਕ ਬਹੁਤ ਤੁਹਾਡੇ ਕਸ਼ਟ ਭਰੇ ਦਿਨ ਚੱਲ ਰਹੇ ਨੇ।
ਹਾਂਜੀ ਹਾਂਜੀ ਬਾਬਾ ਜੀ।
ਤੁਹਾਡੀਆਂ ਸ਼ਕਲਾਂ ਦੱਸਦੀਆਂ ਰਹੀਆਂ।
ਹਾਂਜੀ ਹਾਂਜੀ ਬਾਬਾ ਜੀ।
ਅੱਛਾ, ਆਹ ਭਗਤ ਤਾਂ ਮੇਰੇ ਕੋਲ ਆਉਂਦਾ ਰਿਹਾ।
ਠੀਕ ਆ ਬਾਈ।
ਬਾਈ, ਕੋਈ ਗੱਲ ਨਹੀਂ, ਮੈਨੂੰ ਧਿਆਨ ਲਾ ਲੈਣ ਦੇ, ਕਰਦਾ ਤੁਹਾਡੀ ਸਮੱਸਿਆ ਦਾ ਹੱਲ।
ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ? ਮੁੰਦਰਾਂ ਬਲੌਰੀ ਸਾਧਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ?
ਓਮ ਫਟਫਟ ਸਵਾਹਾ। ਨਾਨਕ ਕੌਣ ਆ? ਨਾਨਕ ਖੜਾ ਹੋ ਭਾਈ।
ਨਾਨਕ ਤਾਂ ਮੈਂ ਆ ਬਾਬਾ ਜੀ।
ਦੱਸਿਆ ਕਿਸੇ ਬਾਬੇ ਨੇ ਅੱਜ ਤੱਕ ਵੀ ਹਾਂ ਵੀ ਨਾਂ ਲੈ ਕੇ ਠਾਇਆ ਹੋਵੇ, ਦੱਸ।
ਨਾ ਬਾਬਾ ਜੀ।
ਫੇਰ ਜੈ ਬਾਬਾ।
ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ?
ਪੈਸਾ ਨਹੀਂ ਖੜਦਾ ਤੇਰੇ ਕੋਲੇ?
ਹਾਂ ਬਾਬਾ ਜੀ।
ਕਰਦਾ ਹੱਲ। ਚੱਲ ਭਾਈ।
ਮੁੰਦਰਾਂ ਬਲੌਰੀ ਸਾਧਾ ਤੇਰੀਆਂ।
ਓਮ ਫਟ ਫਟ ਸਵਾਹਾ। ਬਸ ਬਸ, ਕੋਈ ਗੱਲ ਨਹੀਂ, ਤੇਰੀ ਸਮੱਸਿਆ ਦਾ ਹੱਲ ਮੇਰੇ ਕੋਲ ਹੈਗਾ। ਇਹਦੇ ਤੇ ਧਰ। ਮੋਹ ਮਾਇਆ ਨੂੰ ਹੱਥ ਨਹੀਂ, ਮੋਹ ਮਾਇਆ ਨੂੰ ਹੱਥ ਨਹੀਂ ਲਾਉਣਾ ਮੈਂ। ਤੂੰ ਕਰਾ ਕੰਮ ਭਗਤਾ, ਜਾ। ਓਏ ਬਾਬਾ ਜੀ।
100 ਰੁਪਏ ਕੱਢ ਕੇ ਦੇ ਦੇ। ਭਗਤਾ, ਖੜਦਾ ਹੁੰਦਾ ਕਿ ਮੱਥਾ ਟੇਕ ਕੇ। ਜੈ ਬਾਬਾ ਗੱਡਾਨਾਥ ਦੀ।
ਇਹਨੂੰ ਉੱਪਰੋਂ
ਜੈ ਬਾਬਾ ਗੱਡਾਨਾਥ ਦੀ।
ਠੀਕ ਹੈ ਬਾਬਾ ਜੀ।
ਇਹਨੂੰ ਉੱਪਰੋਂ ਵਧੀਆ ਚੰਗੀ ਤਰ੍ਹਾਂ ਬੰਨ੍ਹ ਦੋ।
ਠੀਕ ਹੈ ਜੀ।
ਮੈਂ ਮੋਹ ਮਾਇਆ ਨੂੰ ਹੱਥ ਨਹੀਂ ਲਾਉਂਦਾ, ਫੇਰ ਵੀ ਲਵਾਈ ਜਾਂਦਾ।
ਕੋਈ ਗੱਲ ਨਹੀਂ ਬਾਬਾ ਜੀ।
ਇਹਨੂੰ ਉੱਪਰੋਂ ਨਹੀਂ ਆਇਆ ਬੇਟਾ, ਐਵੇਂ।
ਬਹਿ ਜਾ ਬਾਬਾ ਜੀ ਮੈਂ।
ਖੜ ਜਾ ਪੁੱਤ, ਕੋਈ ਨਾ, ਖੜ ਕੇ ਚੌਕੀ ਭਰਨੀ ਪੈਂਦੀ ਹੈ, ਇੱਕ ਲੱਤ ਤੇ ਖੜਨਾ ਹੀ ਪੈਂਦਾ ਕਈ ਵਾਰੀ।
ਓਮ ਫਟ ਫਟ ਸਵਾਹਾ। ਅੱਖਾਂ ਬੰਦ ਕਰ ਲੈ ਭਗਤਾ, ਮੂੰਹ ਪਰਲੇ ਪਾਸੇ ਕਰ ਲੈ। ਓਮ ਫਟ ਫਟ ਸਵਾਹਾ। ਤੂੰ ਵੀ ਅੱਖਾਂ ਬੰਦ ਕਰ ਭਗਤਾ, ਪਰਲੇ ਪਾਸੇ ਘੁੰਮ ਜਾ, ਪਰਲੇ ਪਾਸੇ।
ਹੋ ਗਿਆ ਜੀ, ਹੋ ਗਿਆ।
ਪਰਲੇ ਪਾਸੇ। ਫੇਰ ਜਾਦੂ ਕੰਮ ਕਰਦਾ ਹੁੰਦਾ ਇਹ, ਇਹ ਕੋਈ ਐਵੇਂ ਦੀ ਗੱਲ ਨਹੀਂ ਹੈਗੀ ਇਹ।
ਠੀਕ ਆ ਬਾਬਾ ਜੀ, ਠੀਕ ਆ।
ਇਹਨਾਂ ਨੂੰ ਇਹੋ ਜਿਹਾ ਡੰਗਾਂਗੇ ਨਾ, ਸਾਰੀ ਉਮਰ ਯਾਦ ਰੱਖਣਗੇ।
ਕੋਈ ਗੱਲ ਨਹੀਂ, ਠੀਕ ਹੈ ਜੀ।
ਆਪਾਂ ਤਾਂ ਇਦੂੰ ਬਾਅਦ ਡੇਰਾ ਹੋਰ ਕਿਤੇ ਲੈ ਰੱਖਿਆ ਗਾ।
ਠੀਕ ਹੈ ਬਾਬਾ ਜੀ।
ਉੱਥੇ ਚੱਲਾਂਗੇ।
ਬਸ ਠੀਕ ਹੈ ਬਾਬਾ ਜੀ।
ਓਮ ਫਟ ਫਟ ਸਵਾਹਾ।
ਜੈ ਬਾਬਾ ਗੱਡਨਾਥ ਦੀ।
ਮੁੰਦਰਾਂ ਬਲੌਰੀ ਬਾਬਾ।
ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਸਵਾਹਾ।
ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਲੈ ਭਗਤੋ, ਅੱਖਾਂ ਖੋਲੋ।
ਅੱਖਾਂ ਖੋਲੋ ਭਗਤੋ।
ਖੋਲ ਲਿਆ ਬਾਬਾ ਜੀ।
ਖੋਲ ਲਿਆ ਬਾਬਾ ਜੀ।
ਤੁਹਾਡੀ ਸਮੱਸਿਆ ਦਾ ਹੱਲ ਫਿਰ ਕੱਢਿਆ ਪਿਆ ਗਾ। ਕਰ ਭਗਤਾ, ਮੈਂ ਮੋਹ ਮਾਇਆ ਨੂੰ ਹੱਥ ਨਹੀਂ ਲਾਉਂਦਾ।
ਠੀਕ ਹੈ ਬਾਬਾ ਜੀ।
ਲਓ ਬਾਬਾ ਭਗਤੋ, ਤੁਹਾਡੇ ਦਿਨ ਬਹੁਤ, ਲਓ।
ਚੱਕੋ, 10 ਗੁਣਾ।
ਚੱਕ ਭਗਤਾ, 10 ਗੁਣਾ।
ਹਾਂ ਬਾਬਾ ਜੀ।
ਜਿਹੜਾ ਪਹਿਲਾਂ।
ਗਿਣ ਪਹਿਲਾਂ, 10 ਗੁਣਾ ਵੱਧ ਕੇ ਨੇ।
ਹਾਂ ਬਾਬਾ ਜੀ, ਸੱਚੀ ਗੱਲ ਆ, ਤੁਸੀਂ ਤਾਂ ਅੰਤਰਯਾਮੀ ਹੋ ਬਾਬਾ ਜੀ।
ਲੈ ਜਾ।
ਜੈ ਬਾਬਾ ਗੱਡਨਾਥ ਦੀ।
ਚਲੋ ਠੀਕ ਹੈ ਬਾਬਾ ਜੀ।
ਜਾ, ਤੇਰੇ ਬੇੜੇ ਪਾਰ ਨੇ।
ਠੀਕ ਆ ਬਾਬਾ ਜੀ। ਆ ਚੱਲੀਏ।
ਠੀਕ ਆ ਬਾਬਾ ਜੀ, ਸਤਿ ਸ੍ਰੀ ਅਕਾਲ।
ਰੋਕ ਲੈ।
ਓਏ, ਇੱਕ ਕੰਮ ਤਾਂ ਰਹਿ ਗਿਆ, ਬਾਬੇ ਨੂੰ ਦੂਰੀ ਵਾਰ ਮਿਲਣਾ ਸੀ ਯਾਰ। ਆ ਜਾ, ਜਾ ਕੇ ਹੀ ਆਪਾਂ ਬਾਬੇ ਲਵੇ।
ਚੱਲ ਯਾਰ।
ਬਾਬਾ ਜੀ, ਅਸੀਂ ਦੁਬਾਰਾ ਆ ਸਕਦੇ ਆਂਗੇ?
ਹਾਂ ਭਾਈ, ਆ ਸਕਦੇ ਹੋ ਤੁਸੀਂ ਦੁਬਾਰਾ।
ਗੱਲ ਕਰੋ, ਜਾ ਉਧਰ ਗੱਲ ਕਰ, ਮੈਂ
ਆ ਜਾ ਭਾਈ। ਬਾਬਾ ਦੁਬਾਰੇ ਆ ਸਕਦੇ ਹੋ ਬਾਬੇ ਲਵੇ ਤੁਸੀਂ। ਹਾਂ ਭਗਤ, ਆ ਸਕਦੇ ਹੋ।
ਕਦੋਂ ਮਰਜ਼ੀ ਉਰੀ ਹੋਣਗੇ?
ਹਾਂ ਭਗਤ, ਆ ਸਕਦੇ ਹੋ, ਬਹੁਤ ਕਰਨੀ ਧਰਨੀ ਵਾਲੇ ਮਾਲਕ ਨੇ ਇਹ।
ਅੱਛਾ ਜੀ।
ਕਦੋਂ ਮਰਜ਼ੀ ਤੁਸੀਂ ਆ ਸਕਦੇ ਹੋ।
ਹਾਂਜੀ, ਇਹਦਾ ਪਤਾ ਲੱਗ ਗਿਆ ਸਾਨੂੰ ਜੀ, ਬਹੁਤ ਸ਼ਕਤੀ ਵਾਲੇ ਬਾਬਾ ਜੀ ਨੇ ਜੀ।
ਹਾਂ ਭਗਤ, ਆ ਸਕਦੇ ਹੋ।
ਠੀਕ ਹੈ ਜੀ।
ਕੋਈ ਵੀ ਸਮੱਸਿਆ ਹੋਵੇ ਤਾਂ ਬਾਬਾ ਹੱਲ ਕਰ ਸਕਦਾ ਤੁਹਾਡਾ। ਆ ਬਾਬੇ ਕੋਲੇ ਆ ਕੇ ਤੁਸੀਂ ਹੱਲ ਕਰਵਾ ਸਕਦੇ ਹੋ।
ਨਾ ਕੋਈ ਨਹੀਂ ਜੀ, ਆਵਾਂਗੇ ਜੀ, ਕੱਲ੍ਹ ਨੂੰ ਆਵਾਂਗੇ ਜੀ ਅਸੀਂ।
ਠੀਕ ਆ।
ਦੁਬਾਰਾ ਆਵਾਂਗੇ ਜੀ।
ਠੀਕ।
ਠੀਕ ਹੈ ਜੀ।
ਠੀਕ। ਤੁਸੀਂ ਤਾਂ ਪੈਸੇ ਵੀ ਦੇ ਦਿੱਤੇ ਉਹਨਾਂ ਨੂੰ, ਮੁੜ ਕੇ ਆਉਣਗੇ ਕਿ ਨਾ?
ਆਉਣਗੇ ਭਗਤਾ, ਆਉਣਗੇ। ਤੂੰ
ਬਾਬਾ, ਐਂ ਤਾਂ ਆਪਣੀ ਤੀਜੀ ਮੰਜ਼ਿਲ ਵੀ ਨਹੀਂ ਪੈਣੀ।
ਉਹ ਛੱਡਿਆ ਹੋਇਆ ਤੀਰ, ਕੋਈ ਗੱਲ ਨਹੀਂ, ਫਿਰ ਪਹਿਲਾਂ ਪੈਸੇ ਦੇਣੇ ਪੈਂਦੇ ਨੇ, ਫੇਰ ਹੀ ਆਉਂਦੇ ਨੇ।
ਠੀਕ ਆ ਬਾਬਾ ਜੀ।
ਮੋਟੀਆਂ ਰਕਮਾਂ।
ਠੀਕ ਆ ਬਾਬਾ ਜੀ।
ਹਾਂ, ਤੂੰ ਹਲੇ ਨਵਾਂ ਨਵਾਂ ਚੇਲਾ ਉੱਠਿਆ, ਕੋਈ ਗੱਲ ਨਹੀਂ, ਤੈਨੂੰ ਹੌਲੀ ਹੌਲੀ ਤਜਰਬਾ ਸਿਖਾ ਦਾਂਗੇ ਸਾਰਾ।
ਠੀਕ ਆ ਬਾਬਾ ਜੀ।
ਤੇਰੇ ਮੁੰਦਰਾਂ ਵੀ ਪਾਵਾਂਗੇ ਕੰਨਾਂ 'ਚ ਪਾੜ ਕੇ, ਤੈਨੂੰ ਟਿੱਲੇ ਦਾ ਸਾਧ ਵੀ ਬਣਾਵਾਂਗੇ।
ਠੀਕ ਆ ਬਾਬਾ ਜੀ, ਬਹੁਤ ਬਹੁਤ ਧੰਨਵਾਦ ਹੋ ਤੁਹਾਡਾ ਜੀ।
ਤੇਰੇ ਕੋਲ ਵੀ ਸਾਡੇ ਵਾਂਗੂ ਗੱਡੀਆਂ ਹੋਣਗੀਆਂ।
ਠੀਕ ਆ ਬਾਬਾ ਜੀ।
ਉਹ ਤਾਂ ਆਈ ਲੈ।
ਹਾਂ, ਠੀਕ ਆ ਜੀ।
ਜੈ ਬਾਬਾ।
ਹੱਲ ਕਰਾਂਗੇ ਤੇਰੀ ਸਮੱਸਿਆ ਦਾ।
ਠੀਕ ਆ ਬਾਬਾ ਜੀ।
ਉਹ ਕਿੰਨੇ ਲਿਆਏ ਇੰਨੇ ਪੈਸੇ ਹੋਏ?
ਉਹ ਬੈਂਕ ਚੋਂ ਲਿਆਇਆ ਯਾਰ ਅੱਜ ਕਢਾ ਕੇ 40,000 ਰੁਪਏ ਲਿਆ।
ਬੈਂਕ ਚੋਂ ਕਿੰਨੇ? ਆ 40,000 ਯਾਰ।
ਹੋਰ 40 80,000 ਕਰਾ ਲਾਂਗੇ ਬਾਬੇ ਲੋ ਜਾ ਕੇ, ਹਨਾ?
ਫੇਰ ਚੱਲ ਦੇਖ ਲੈਣੇ ਆ। ਚੱਲ ਚੱਲੀਏ ਫਿਰ ਆਇਆ।
ਬਾਬਾ ਲੁੱਟ ਕੇ ਤਾਂ ਨਹੀਂ ਭੱਜਦਾ ਕਿਤੇ,
ਓਏ ਤਾਂ ਨਾ ਨਾ, ਬਾਬਾ ਬਹੁਤ ਪਹੁੰਚਿਆ ਹੋਇਆ।
ਹੈਂ?
ਨਾ ਨਾ,
ਚੱਲ ਅੱਜ ਫਿਰ ਮੈਂ 40,000 ਅੱਜ ਹੀ ਕਢਾ ਕੇ ਲਿਆਂਗਾ।
ਚੱਲ ਦੇਖ ਲੈਣੇ ਆ ਫਿਰ।
ਚੱਲ ਆਇਆ।
ਬਾਬਾ ਜੀ, ਉਹ ਆ ਗਏ ਮੁਰਗੇ।
ਆ ਗਏ, ਆ ਜਾਣ ਦੇ, ਕੋਈ ਗੱਲ ਨਹੀਂ।
ਹਾਂ, ਆ ਗਏ ਬਾਬਾ ਜੀ।
ਤੈਨੂੰ ਦੱਸੀ ਸੀ ਨਾ ਗੱਲ, ਪੱਕੀ ਹੋ ਗਈ ਨਾ ਭਗਤਾਂ ਦੀ ਗੱਲ?
ਹਾਂ ਬਾਬਾ ਜੀ। ਹਾਂ, ਪੱਕੀ ਹੋ ਗਈ ਬਾਬਾ ਜੀ, ਹੋ ਗਈ।
ਚੱਲ
ਠੀਕ ਆ ਬਾਬਾ ਜੀ।
ਓਮ ਫਟ ਫਟ।
ਜੈ ਬਾਬਾ ਗੰਡਨਾਥ ਦੀ।
ਬਹਿ ਜਾਓ ਭਾਈ, ਬਾਬਾ ਆਏ ਵਿੱਚ ਚ ਲੱਗੇ ਹੋਏ ਨੇ।
ਜੈ ਬਾਬਾ ਗੰਡਨਾਥ ਜੀ।
ਠੀਕ ਆ ਬਾਈ।
ਬਹਿ ਜਾਓ ਭਾਈ। ਬਾਬਾ ਜੀ ਭਗਤ ਆਏ।
ਭਗਤ ਆਏ ਨੇ,
ਹਾਂ ਬਾਬਾ ਜੀ।
ਕਰਦਾ ਸਮੱਸਿਆ ਦਾ ਹੱਲ।
ਕਰੋ ਬਾਬਾ ਜੀ ਇਹਨਾਂ ਦਾ ਤਾਂ।
ਦੱਸੋ ਭਾਈ ਕੀ ਸਮੱਸਿਆ?
ਉਹ ਵੀ ਬਾਬਾ ਜੀ, ਸਾਡੇ ਘਰੇ ਜਿਹੜੀ ਪੈਸਾ ਤੰਗੀ ਆ ਰਹੀ ਸੀ ਬਾਬਾ ਜੀ, ਪੈਸੇ ਵਾਧਾ ਨਹੀਂ ਹੁੰਦਾ ਸੀ, ਉਹੀ ਸਮੱਸਿਆ ਲੈ ਕੇ ਆਈ ਸੀ।
ਪੈਸਾ ਦਾ ਵਾਧਾ। ਓਮ ਫਟ ਫਟ ਸਵਾਹਾ। ਕੀ ਸਮੱਸਿਆ?
ਉਹੀ ਆ ਬਾਬਾ ਜੀ ਸਮੱਸਿਆ ਵੀ ਸਾਡੇ ਘਰੇ ਪੈਸਿਆਂ 'ਚ ਵਾਧਾ ਨਹੀਂ ਹੁੰਦਾ ਸੀ।
ਉਹ ਪੈਸਾ ਨਾਲ ਤੇਰੀ ਕਿਸ਼ਤ ਭਰੀ ਗਈ ਨਾ,
ਹਾਂ, ਉਹਨਾਂ ਨਾਲ ਤਾਂ ਭਰੀ ਗਈ ਬਾਬਾ ਜੀ।
ਲਿਆ ਤੇਰੇ ਪੈਸੇ ਫਿਰ, ਮੋਹ ਮਾਇਆ ਨੂੰ ਹੱਥ ਨਹੀਂ ਲਾਉਣਾ ਮੈਂ।
ਠੀਕ ਆ ਬਾਬਾ ਜੀ। ਐਤਵਾਰ ਭਗਤ।
ਕੋਈ ਨਾ, ਤੁਹਾਡੀ ਸਮੱਸਿਆ ਦਾ ਹੱਲ ਕਰਦੇ ਆ। ਓਮ ਫਟ ਫਟ ਸਵਾਹਾ।
ਜੈ ਬਾਬਾ ਗੰਡਨਾਥ ਦੀ।
ਜੈ।
ਜੈ ਬਾਬਾ ਗੰਡਨਾਥ ਦੀ।
ਸਾਜ਼ ਬਾਜ਼ ਚੱਲਣ ਦੇ ਭਗਤਾ।
ਮੁੰਦਰਾਂ ਬਲੌਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਓਮ ਫਟ ਫਟ ਸਵਾਹਾ।
ਜੈ ਬਾਬਾ।
ਇਹਨਾਂ ਨੂੰ ਕਹਦੇ ਭਗਤਾ,
ਹਾਂਜੀ ਬਾਬਾ ਜੀ।
ਇੱਕ ਤਾਂ ਇਹਨਾਂ ਦੇ ਮਗਰ ਕੋਈ ਉਦੋਂ ਜਦੋਂ ਆਏ ਸੀ ਨਾ ਕੁਛ ਲੱਗਿਆ ਇਹਨਾਂ ਦੇ ਮਗਰ।
ਠੀਕ ਆ ਜੀ।
ਤੁਸੀਂ ਜਦੋਂ ਤੁਸੀਂ ਆਏ ਹੋ ਹੌਂਕਾ ਜਿਹਾ ਆਉਂਦਾ ਸੀ ਤੁਹਾਨੂੰ,
ਹਾਂਜੀ, ਆਉਂਦਾ ਜੀ ਭਗਤ ਹੁਣ ਤਾਂ।
ਹਾਂ ਬਾਬਾ ਜੀ ਆਉਂਦਾ ਸੀ। ਹਾਂ ਬਾਬਾ ਜੀ ਆਉਂਦੇ।
ਸਾਹ ਫੁੱਲਦਾ ਸੀ ਤੁਹਾਡਾ?
ਹਾਂਜੀ ਹਾਂਜੀ ਬਾਬਾ ਜੀ।
ਹਾਂ ਬਾਬਾ ਜੀ।
ਹੈਗਾ ਹੈਗਾ, ਟਾਹਲੀ ਤੇ ਰਹਿੰਦਾ ਉਹ, ਮੈਨੂੰ ਪਤਾ, ਉਹਦੀ ਬਹੁਤ ਵਾਰੀ ਪਰੇਡ ਕਰੀ ਆ ਮੈਂ। ਤੇ ਉਹ ਤਾਂ ਤੁਹਾਡੇ ਮਗਰੋਂ ਲਾਤਾ।
ਠੀਕ ਆ ਬਾਬਾ ਜੀ।
ਅੱਛਾ ਬਾਬਾ ਜੀ।
ਆ ਜਾਓ, ਮੈਂ ਤਿਲਕ ਲਵਾ ਲਓ।
ਲਵਾਓ ਭਗਤ, ਲਵੇ ਲਵੇ ਆ ਜਾਓ।
ਆ ਗਏ ਬਾਬਾ ਜੀ, ਆ ਗਏ।
ਜੈ ਬਾਬਾ ਜੀ।
ਕੋਈ ਗੱਲ ਨਹੀਂ, ਇਹ ਥੋੜੀ ਜਿਹੜੀ ਮਗਰ ਕੋਈ ਵੀ ਬੇਕਾਰ ਸ਼ਕਤੀ ਆਈ ਹੈ ਨਾ।
ਅੱਛਾ ਬਾਬਾ ਜੀ।
ਉਹਨਾਂ ਨਸ਼ਟ ਹੋ ਜੂਗਾ।
ਨਸ਼ਟ ਹੋ ਜਾਊਗਾ।
ਠੀਕ ਹੈ ਜੀ।
ਤੈਨੂੰ ਵੀ ਅੱਜ ਤੋਂ ਗੱਦੀ ਸੰਭਾਤੀ ਮੈਂ।
ਠੀਕ ਆ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਸਾਲ ਹੋ ਗਏ ਇਹਨੂੰ ਮੇਰੇ ਮਗਰ ਫਿਰਦੇ ਨੂੰ ਵਿਚਾਰੇ ਨੂੰ। ਚੱਲ ਕੋਈ ਗੱਲ ਨਹੀਂ। ਤੁਸੀਂ ਐ ਕਰੋ, ਇਹਦੇ ਚ ਤੁਹਾਡਾ ਸਾਰਾ ਕੰਮ ਹੋ ਗਿਆ।
ਹਾਂਜੀ ਬਾਬਾ ਜੀ।
ਤੁਸੀਂ ਐ ਕਰੋ, ਅੱਖਾਂ ਬੰਦ ਕਰਕੇ ਨਾ 10 ਮਿੰਟ।
ਹਾਂਜੀ।
ਜੈ ਬਾਬਾ ਗੱਡਾ ਨਾਥ, ਜੈ ਬਾਬਾ ਗੱਡਾ ਨਾਥ ਦਾ ਜਾਪ ਜਪੋ।
ਠੀਕ ਹੈ।
ਕਹਿ ਭਗਤ ਇਹਨਾਂ ਨੂੰ ਯਾਰ।
ਜਪੋ ਭਗਤੋ, ਬਾਬਾ ਗੱਡਾ ਨਾਥ ਜੀ ਦਾ ਜਾਪ ਜਪੋ।
ਠੀਕ ਹੈ ਜੀ। ਠੀਕ ਹੈ ਜੀ। ਜੈ ਬਾਬਾ ਗੱਡਾ।
ਜੈ ਬਾਬਾ ਗੱਡਾ ਨਾਥ।
ਐ ਨਹੀਂ ਬੇਟਾ, ਇਹਨਾਂ ਨੂੰ ਸਮਝਾ ਪਹਿਲਾਂ। ਅੱਖਾਂ ਬੰਦ, ਖੜੇ ਹੋ ਜਾਓ।
ਖੜੇ ਹੋ ਜਾਓ ਪਹਿਲਾਂ।
ਖੜੇ ਹੋ ਜਾਓ, ਖੜੇ ਹੋ ਜਾਓ।
ਹੋ ਗਏ ਬਾਬਾ ਜੀ।
ਮੂੰਹ ਪਰਾਂ ਕਰਕੇ, ਅੱਖਾਂ ਬੰਦ ਕਰਕੇ ਨਾ ਜਾਪ ਕਰੋ ਤੁਸੀਂ।
ਠੀਕ ਹੈ ਬਾਬਾ ਜੀ।
ਰੱਬ ਦੀਆਂ ਖੇਡਾਂ ਨੇ ਇਹ ਸਾਰੀਆਂ।
ਠੀਕ ਹੈ ਬਾਬਾ।
ਰੱਬ ਦੀਆਂ ਦਾਤਾਂ ਨੇ ਇਹ।
ਠੀਕ ਹੈ ਬਾਬਾ।
ਅਸੀਂ ਕੌਣ ਆ ਕਿਸੇ ਨੂੰ ਦੇਣ ਵਾਲੇ?
ਜੈ ਬਾਬਾ ਗੱਡਾ ਨਾਥ ਦੀ, ਜੈ ਬਾਬਾ ਗੱਡਾ ਨਾਥ ਦੀ।
ਉੱਚੀ ਜਾਪ ਕਰੋ ਪੁੱਤ।
ਜੈ ਬਾਬਾ ਗੱਡਾ ਨਾਥ ਦੀ।
ਦੇਖ, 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 ਖੋਲ ਕੇ।
ਜੈ ਬਾਬਾ ਗੱਡਾ ਨਾਥ ਦੀ।
ਕਿੰਨੇ ਕਿੰਨੇ?
ਜੈ ਬਾਬਾ ਗੱਡਾ
ਜੈ ਬਾਬਾ ਗੱਡਾ ਨਾਥ ਦੀ।
ਜੈ ਬਾਬਾ ਗੱਡਾ ਜੈ ਬਾਬਾ ਗੱਡਾ ਨਾਥ ਦੀ।
ਜੈ ਬਾਬਾ ਗੱਡਾ ਨਾਥ ਦੀ। ਜੈ ਬਾਬਾ ਗੱਡਾ ਨਾਥ ਦੀ।
ਛੇਤੀ ਯਾਰ, ਮੈਂ ਤਾਂ ਖਾਸੇ ਲੱਗਦੇ ਆ।
ਜੈ ਬਾਬਾ ਗੱਡਾ ਨਾਥ ਦੀ।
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 ਬੋਲਣਾ ਹੈਗਾ ਗਾ ਆਪਾਂ।
ਜੈ ਬਾਬਾ ਗੱਡਾ
ਜੈ ਬਾਬਾ ਗੱਡਾ ਨਾਥ
40,000 ਰੁਪਏ ਲਈ ਫਿਰਦੇ ਨੇ।
ਜੈ ਬਾਬਾ ਗੱਡਾ ਨਾਥ ਦੀ।
ਜੈ ਬਾਬਾ ਗੱਡਾ ਨਾਥ ਦੀ।
40,000 ਦਾ ਬਾਈ ਜੀ ਆਪਣਾ
ਹਾਂ ਬਾਬਾ ਜੀ, ਪੈ ਜੂ 40,000।
ਜੈ ਬਾਬਾ ਗੱਡਾ ਨਾਥ
ਹੋਰ ਮੁਰਗੇ ਫਸ
ਜੈ ਬਾਬਾ ਗੱਡਾ ਨਾਥ ਦੀ।
ਆਪਾਂ ਡੇਰਾ ਹੈਗਾ ਆਪਣੇ ਨਾਲ, ਉੱਥੇ ਜਾਂਦੇ ਆਪਾਂ।
ਬਾਬਾ ਜੀ।
ਟਾਹਲੀਆਂ ਵਾਲੇ ਰਾਹ ਤੇ ਡੇਰਾ ਹੈਗਾ ਆਪਣਾ।
ਅੱਛਾ।
ਉੱਥੇ ਜਾ ਕੇ ਰਹਿਣ ਲੱਗਦੇ। ਹਾਂ, ਐ ਕਰ।
ਬਾਬਾ
ਜੈ ਬਾਬਾ ਗੱਡਾ ਨਾਥ ਦੀ।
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 ਚਲੋ।
ਜੈ ਬਾਬਾ ਗੱਡਾ ਨਾਥ ਦੀ।
ਜੈ ਬਾਬਾ ਗੱਡਾ ਨਾਥ ਦੀ।
ਬਾਈ, ਆ ਪਿੱਛੋਂ ਕੋਈ ਆਵਾਜ਼ ਨਹੀਂ ਆ ਰਹੀ ਯਾਰ।
ਓਏ ਹਾਂ ਬਾਈ ਯਾਰ, ਬਹੁਤ ਟਾਈਮ ਹੋ ਗਿਆ ਬਾਬਾ ਵੀ ਆਪਣੇ ਬਾਬੇ ਨੂੰ ਕਹੇ ਨਹੀਂ ਹਨਾ ਵੀ ਸਿੱਧੇ ਹੋ ਜਾਓ।
ਆ ਦੇਖ ਨਾ ਲਈਏ ਆਪਾਂ ਯਾਰ।
ਦੇਖੇ, ਅੱਖਾਂ ਖੋਲ ਕੇ ਦੇਖ ਨਾ ਲਈਏ ਯਾਰ।
ਦੇਖ ਲੈਣੇ ਆ।
ਬਾਬਾ ਬਹੁਤ
ਓਏ ਆ ਕੀ ਹੋ ਗਿਆ?
ਓਏ ਬਾਬਾ ਤਾਂ ਹੈ ਨਹੀਂ ਓਏ।
ਓ ਮੈਨੂੰ ਤਾਂ ਆਪ ਨਹੀਂ ਪਤਾ ਬਾਈ ਯਾਰ।
ਓਏ ਲੁੱਟੇ ਗਏ ਓਏ। ਓਏ ਭੈਣ ਓਏ ਲੁੱਟੇ ਗਏ ਓਏ। ਓਏ ਲੁੱਟੇ ਗਏ ਓਏ। ਓਏ ਮੈਂ ਤਾਂ 40,000 ਲੋਨ ਕਢਾ ਕੇ ਲਿਆਇਆ ਸੀ ਓਏ। ਹਾਏ ਓਏ ਲੁੱਟੇ ਗਏ ਓਏ।
ਨਹੀਂ ਹੁੰਦਾ ਬਾਈ, ਕੋਈ
ਓਏ ਲੁੱਟੇ ਗਏ ਓਏ। ਓਏ ਬਾਈ ਓਏ, ਮੈਂ 40,000 ਲੋਨ ਕਢਾ ਕੇ ਲਿਆਇਆ ਸੀ।
ਓ ਬਾਈ, ਮੈਨੂੰ ਤਾਂ ਆਪ ਨਹੀਂ ਪਤਾ ਸੀ ਯਾਰ।
ਹੈਂ? ਓ ਯਾਰ ਲੁੱਟੇ ਗਏ ਬਾਈ ਯਾਰ, ਲੁੱਟੇ ਗਏ, ਲੁੱਟੇ ਗਏ।
ਓ ਯਾਰ, ਕਿਹਨੂੰ ਪਤਾ ਸੀ?
ਉਹ ਲੁੱਟੇ ਗਏ ਯਾਰ ਬਾਈ, ਲੁੱਟੇ ਗਏ ਯਾਰ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਈ ਸਾਡੇ ਵੱਲੋਂ ਸਾਰਿਆਂ ਨੂੰ।
ਇਹ ਵੀਡੀਓ ਆਪਾਂ ਕੋਈ ਉਹਨਾਂ ਸਾਧਾਂ ਵਾਸਤੇ ਬਣਾਈ ਜਿਹੜੇ ਪਖੰਡ ਕਰਦੇ ਨੇਗੇ, ਜਿਹੜੇ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਨੇਗੇ। ਜਿਹੜੇ ਵਧੀਆ ਰੱਬ ਦੀਆਂ ਬਿਰਤੀਆਂ ਨਾਲ ਜੁੜੇ ਹੋਏ ਨੇ, ਉਹਨਾਂ ਦਾ ਸਾਨੂੰ ਪਤਾ ਹੀ ਹੈ। ਦੇਖ, ਆਪਾਂ ਰੋਜ਼ ਮੱਥਾ ਟੇਕਣ ਅਸੀਂ ਵੀ ਜਾਂਦੇ ਹੈਗੇ, ਪਰ ਆਪਾਂ ਕਹਿੰਦੇ ਹਾਂ ਵੀ ਇਹ ਠੱਗੀਆਂ ਠੋਰੀਆਂ ਤੋਂ ਬਚੋ ਤੇ ਸਾਡੀ ਟੀਮ ਦਾ ਮੈਸੇਜ ਲਾਉਣਾ ਇਹੀ ਸਮਝਾਉਣਾ ਸਾਡੀ ਟੀਮ ਦਾ ਵੀ ਆਪਾਂ ਚੰਗੇ ਮੈਸੇਜ ਦਈਏ।
ਇਹੋ ਜਿਹੇ ਪਖੰਡੀ ਸਾਧਾਂ ਤੋਂ ਬਚੋ ਭਾਈ, ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਠੀਕ ਹੈ? ਇਹੋ ਜਿਹੇ ਪਖੰਡੀ ਸਾਧ ਬਹੁਤ ਠੱਗਦੇ ਨੇਗੇ, ਇਹਨਾਂ ਕੋਲੋਂ ਜਾਣੋਂ ਹਟੋ। ਜੈ।
ਧੰਨਵਾਦ ਜੀ ਸਾਡੀ ਸਾਰੀ ਟੀਮ ਦਾ।